ਸੰਗੂ ਜੀ ਪਤਾ ਨੀ ਕੀ ਠੋਕ ਠੋਕ ਚਲਾਈ ਜਾਂਦੇ। ਮੈਂ ਅੱਜ ਗਿਆ ਸੀ ਮੁੰਡਿਓ ਲੁਧਿਆਣੇ ਨੂੰ ਤੇ ਬਲੌਗ ਇਹਦਾ ਹੋ ਗਿਆ। ਅੰਕਲ ਆਪਣਾ ਕਰਾ ਦਈਏ, ਘਰੇ ਆਣ ਕੇ ਕਰ ਜਾਂਦਾ ਕੰਮ ਇੰਨਾ ਕੁ। ਇਹ ਓਰੀਜਨਲ ਹੀ ਪਾਉਣਾ ਨਾ ਜੋ ਇਹਦਾ ਮਤਲਬ ਜੋ ਆਪਾਂ ਮੋਡੀਫਾਈ ਤਾਂ ਨਹੀਂ ਕਰਨ ਲੱਗੇ ਨਾ, ਸਿੰਪਲ ਹੀ ਕਰਨਾ ਨਾ। ਹਾਂ, ਸਿੰਪਲ ਹੀ ਕਰਨਾ ਇਹ। ਸਲੀਪਾਂ ਸਲੂਪਾਂ, ਇਹਦੀ ਸਲੀਪ ਅੱਗੇ ਵੀ ਲੱਗੀ ਸੀ। ਇਹਦਾ ਇਹ ਫਾਇਦਾ ਹੋ ਜਾਂਦਾ, ਇਹ ਫਿਰ ਘਰੇ ਵੀ ਲੱਗ ਜਾਂਦੀ। ਜਿਹੜਾ ਮਤਲਬ ਇਹ ਹੈ ਜਿਹੜਾ ਆਪਾਂ ਨੂੰ ਕਰਾਉਣਾ ਪੈਂਦਾ ਦੂਜਾ।
ਕਰਕੇ ਗਿਆ ਹੈਂ? ਚਾਰ ਤੇ ਕਰਕੇ ਗਿਆ।
ਚਾਰ ਤੇ ਕਰਕੇ ਗਿਆ।
ਗੈਪ ਆ ਵਿੱਚ ਚਾਰ ਦਾ।
ਹੂੰ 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 ਸਮਝ ਗਿਆ।
ਸੰਗੂ ਕੋਚ।
ਭੈਣ ਚੋ ਪੰਪ ਇਹਦਾ ਵੀ ਕਰਾ ਕੇ ਉਹਦੇ ਕੋਲੋਂ ਪੰਪ ਕਰਾ ਕੇ ਘੋੜਾ ਬਣਾਉਣਾ ਇੱਕ ਪੂਰਾ।
ਵਾਲ ਜਿੰਨਾ, ਇੰਨਾ ਕੀ ਵਾਲ ਹੁੰਦਾ।
ਲੈ, ਉਹ ਕਹਿੰਦਾ ਸਿਰ ਦੇ ਵਾਲ ਜਿੰਨਾ, ਕਹਿੰਦਾ ਮੇਰੇ ਤੇ ਵਾਲ ਹੀ ਛੋਟੇ, ਨਾਲੇ ਹੱਥ ਫੇਰੀ ਜਾਂਦਾ ਸਿਰ ਤੇ।
ਸੰਗੂ ਆਈਟਮ ਪੇਸ਼ ਕਰਦਾ ਕਦੇ ਕਦੇ।
ਕਰੋ ਇਹਦੀ ਕੇਮ ਕੂਮ ਜੀ, ਸ਼ਾਫਟ ਕਰੈਂਕ ਕਰੂੰਗ ਤੇ ਇਹਦਾ ਨਵੇੜੋ ਕੰਮ ਇਹਦਾ ਵੀ। ਮਹਿੰਦਰੇ ਦਾ ਕੀ ਰਹਿ ਗਿਆ?
ਪਹਿਲਾਂ ਮਹਿੰਦਰਾ।
ਸੰਗੂ ਸਲੋ ਆ, ਇਹਨੂੰ ਤੇਜ਼ ਕਰਨਾ ਪੈਣਾ ਥੋੜਾ।
ਮਹਿੰਦਰੇ ਦਾ ਮੈਂ ਕਿਹਾ ਕੀ ਰਹਿ ਗਿਆ?
ਉਹ ਤੇਰਾ ਤੇਰੇ ਆ ਲਾਉਣ ਦਾ ਹੀ ਘਾਟਾ ਵਾ, ਹੱਥ ਪੈਰ ਨਾਲੇ ਕਾਲੇ ਹੋ ਜਾਂਦੇ ਆ।
ਮਹਿੰਦਰੇ ਦੇ ਮਹਿੰਦਰੇ ਦੇ ਲੌਕ ਲੈ ਕੇ ਆਉਂਦਾ।
ਬਸ ਬਾਕੀ ਨਿਬੜ ਚੱਲਿਆ, ਇਕੱਠਾ ਹੀ ਕਰਨਾ ਹੁਣ, ਇਹ ਜੋੜਨਾ ਹੀ ਆ ਨਾ।
ਕਰਕੇ ਕਲੱਚ ਵੀ ਖੋਲਣਾ।
ਕਲੱਚ ਵੀ ਖੋਲਣਾ? ਕਲੱਚ ਕੀ ਕਰਨਾ ਹੁਣ ਇਹਨੂੰ?
ਕਲੱਚ ਦੀ ਸੀਲ ਲੀਕ ਦੀ ਆ।
ਅੱਛਾ, ਉਧਰੋਂ ਵੀ ਲੀਕ, ਉਧਰੋਂ ਵੀ ਲੀਕ ਆ।
ਕਲੱਚ ਪਲੇਟ ਲੈ ਆਂਦੀ ਸੀ, ਜੇ ਲੋੜ ਹੋਈ ਪਾ ਦਾਂਗੇ।
ਓਕੇ।
ਮਹਿੰਦਰਾ ਕਰਾ ਦੇਣੀ ਆ।
ਭੈਣ ਚੋ ਉਧਰੋਂ ਵੀ ਖੁੱਲਣਾ।
ਇਹ ਵੀ ਨਾ ਭਾਜੀ ਇੱਧਰ ਆਏ, ਚੱਲ ਬਣਾ ਲੈਂਦਾ ਵੀਡੀਓ।
ਹੈਂ?
ਇਹ ਵੀ ਨਹੀਂ ਇੱਧਰ ਆਏ, ਉੱਧਰ ਲੱਗਾ ਸੀ ਕੰਮ।
ਮੈਂ ਕੰਮ ਲੱਗਾ ਸੀ ਆਪਣੇ।
ਉਹਨੇ ਰੱਖਿਆ ਵੀ।
ਆ ਮੈਂ ਫਿਰ, ਮੈਂ ਤਾਂ ਹੁੰਦਾ ਫਿਰ ਮੈਂ ਆਪਾਂ ਬਣਾ ਹੀ ਲੈਣਾ ਸੀ।
ਦੂਜੀਆਂ ਕਲਿੱਪਾਂ ਹੈਗੀਆਂ ਮੇਰੇ ਤੋਂ।
ਓਕੇ।
ਨਾਲੇ ਸ਼ਰਾਬੀਆਂ ਮਸ਼ਹੂਰ ਕਰ ਦੇਣਾ ਸੀ।
ਨਹੀਂ, ਬੰਦਾ ਖਰਾ ਉਦਾਂ, ਕੰਮ ਭੈਣ ਚੋ ਟੌਪ ਦਾ ਕਰਦਾ ਪੂਰਾ ਬੰਦਾ।
ਦੱਸਦਾ ਨਹੀਂ ਹੁੰਦਾ, ਮੈਨੂੰ ਦੱਸ ਕੇ ਕਹਿੰਦਾ ਆਹ ਏਦਾਂ ਏਦਾਂ ਕਰਦੀ ਵੀ ਇਹਨੂੰ ਜਦੋਂ ਫਿੱਟ ਕਰਨਾ। ਮੇਰਾ ਇੱਕ ਦੋ ਉਹ ਉੱਥੇ ਬਹਿ ਜਾ ਜਾ ਕੇ ਕਹਿੰਦਾ ਹੁੰਦਾ।
ਉਦਣ ਵਾਲੀਆਂ ਹੈਗੀਆਂ ਵਾ।
ਉਦਣ ਵਾਲਾ ਤਾਂ ਅੱਗੇ ਬਹੁਤ ਲੰਮਾ ਹੋਇਆ ਪਿਆ ਭੈਣ ਚੋ।
ਤੁਸੀਂ ਹੈ ਨਹੀਂ ਉਦਣ।
ਅੱਛਾ, ਉਹ ਬਣਾ ਲਿਆ ਕਰੋ ਕਲਿੱਪ ਕਲੁੱਪ ਮਗਰੋਂ ਕੋਈ ਨਾ ਕੋਈ ਭੈਣ ਚੋ ਪਾ ਲਿਆ ਕਰਨੀ
ਵਾਲਾ ਨਹੀਂ, ਗੋਲਡਨ ਕਹਿੰਦਾ ਹੁੰਦਾ।
ਹਾਂ।
ਨਹੀਂ ਭਾਈ, ਤੁਸੀਂ ਫਗਵਾੜੇ ਗਏ ਸੀ ਮੇਰੇ ਖਿਆਲ ਨਾਲ।
ਦੁਕਾਨੇ ਨਹੀਂ ਪੈਣਾ, ਉੱਥੇ ਗੇੜੇ ਗੂੜੇ ਕੱਢ ਆਓ।
ਨਹੀਂ, ਇਹ ਨਹੀਂ ਕਹਿੰਦਾ ਯਾਰ, ਐ ਨਹੀਂ ਕਰਦਾ। ਬੰਦਾ ਗੁੱਡ ਆ ਪੂਰਾ, ਨਾਲੇ ਕੰਮ ਵੀ ਖਰਾ ਕਰਦਾ, ਕੰਮ ਲਾਂਭੇ ਵਾਲਾ ਨਹੀਂ ਕਰਦਾ। ਮੈਂ ਉਦਣ ਕਿਹਾ, ਮੈਂ ਕਿਹਾ ਆਪਣੀ ਆਪਣੀ ਆਈਟਮ ਆ, ਮੈਂ ਕਿਹਾ ਇਹ ਵਧੀਆ ਕਰਕੇ ਦੇਈਂ। ਕਹਿੰਦਾ ਸਾਡੇ ਲਈ ਸਾਰੇ ਆਪਣੇ, ਕਹਿੰਦਾ ਤੂੰ ਟੈਨਸ਼ਨ ਨਾ ਲੈ, ਤਸੱਲੀ ਕਰਕੇ ਤੋਰੂੰਗਾ। ਮੈਂ ਅਗਲਾ ਕਹਿੰਦਾ ਕੋਈ ਨਹੀਂ, ਪੈਸੇ ਬਣਾਉਣੇ ਆ, ਵਾ ਦੋ ਚਾਰ ਗੱਲਾਂ ਕਰਕੇ ਹੋਰ ਲੈ ਲਾਂਗੇ ਭੈਣ ਚੋ, ਹੈ ਕਿ ਨਹੀਂ?
ਨੇਚਰ ਬਹੁਤ ਵਧੀਆ ਬੰਦਾ।
ਹਾਂ।
ਚਾਹ ਚੂਹ ਪਿਆਈ, ਬਰਫੀ ਖਵਾਈ ਉਹਨੂੰ।
ਸਹੀ ਆ।
ਇਹ ਉਹ ਆਈ ਸੰਗੂ ਨੇ ਸਪੈਸ਼ਲ।
ਗਾਂਧੀ ਜੀ ਦੇ ਤਿੰਨ ਬਾਂਦਰ।
ਆਪਾਂ ਇਹ ਸੁਲਤਾਨਪੁਰ ਨੂੰ ਨਾਲੇ ਤੇ ਲਿਜਾਣਾ ਸੀ ਲੋਹੇ ਵਾਲਾ ਸਮਾਨ। ਰੋਕੋ ਰੋਕੋ ਰੋਕੋ, ਤੁਸੀਂ ਤੇ ਭਰਾਵਾ ਤੁਸੀਂ ਕਹਿੰਦੇ ਰੁਪਈਏ ਜਿਹੜੇ ਚਾਰ ਆਉਣੇ ਉਹ ਵੀ ਭੈਣ ਚੱਲ ਜਾਣ ਗਾਣੇ ਵਾਲਿਆਂ ਨੂੰ।
ਗਾਵਾਂ
ਤੇ ਲੋਹੇ ਲੂਹੇ ਦਾ ਸਮਾਨ ਲਿਜਾਣਾ ਸੀ, ਲਸਾਂਸਰਾਂ ਵਾਲਾ ਸਮਾਨ ਲਿਜਾਣਾ ਸੀ, ਸਲਾਂਸਰ ਲਾ ਲਓ, ਲਸਾਂਸਰ ਲਾ ਲਓ ਇੱਕ, ਤੇ ਬਹੁਤ ਦੁਨੀਆ ਗੱਲ ਚੱਕਦੀ ਆ। ਤੇ ਬਾਕੀ ਸਮਾਨ ਲਿਜਾਣਾ ਇੱਕ ਖਰਾ ਦਈਏ, ਇਹਦੇ ਛੱਡ ਕੇ ਆਉਣਾ ਥੋੜਾ ਸਮਾਨ, ਉਹ ਰੱਖ ਕੇ ਆਏ ਆ।
ਮਹਿੰਦਰੇ
ਤੇ ਉਹ ਰੈਗੂਲੇਟਰ ਚੱਕਣੇ ਸੀ, ਉਹ ਲੈ ਕੇ ਆਏ ਆ।
ਆ ਬੈਂਸਾਂ ਜਾ ਮੱਝਾਂ ਦਿਖਾ,
ਕੀ ਕਹਿੰਦਾ?
ਕੀ ਕਹਿਣਾ ਸੰਗਾ?
ਮੱਝਾਂ ਮੱਝਾਂ
ਮੱਝਾਂ ਦਿਖਾ ਸੰਗਮ ਕਹਿੰਦਾ, ਲੋਕਾਂ ਨੇ ਮੱਝਾਂ ਦੇਖੀਆਂ।
ਮੱਝਾਂ ਮੱਝਾਂ ਦਿਖਾਉਂਦੇ ਆ ਜੀ, ਮੱਝਾਂ ਨਹੀਂ ਦੇਖੀਆਂ ਦੁਨੀਆ ਨੇ। ਇਹਨੂੰ ਲਾਵਾਂ ਧੱਕਾ ਮਾੜਾ ਜਿਹਾ, ਬ੍ਰੇਕ ਜੀ ਲਾਈ ਜਾਂਦਾ ਅੰਕਲ ਜਿੱਤੇ ਕਿਤੇ।
ਮਾੜਾ ਦੋ ਪੁਸ਼ ਸਟਾਰਟ ਉਹਨੂੰ ਦੋ।
ਉਹ ਚੜ ਜਾਣੀ ਗੱਡੀ ਤੇ ਸ਼ਾਮ।
ਉਹ ਚੇਤਾ ਇੱਥੇ ਆਪਣੇ ਉਦੋਂ ਬਣ ਲੱਗਾ ਸੀ ਪ੍ਰੋਗਰਾਮ।
ਆਹੋ, ਮਹਿੰਦਰਾ ਹੀ ਹੋਇਆ ਵੇ।
ਸੰਗੂ ਤੂੰ ਨਾਲ ਹੀ?
ਨਹੀਂ,
ਹਾਂ, ਉਹ ਪਾਣ ਜੋ ਮਾਮਾ ਸੀਨ ਹੋਇਆ, ਉਹ ਜਿਹੜੀ ਦੂਜੀ ਨਹੀਂ ਕੀ ਸੀਮੈਂਟ ਲੱਦਣ ਵਾਲੀ, ਉਹ ਸ਼ਾਇਦ ਨਹੀਂ ਜਿਹੜੀ
ਸੰਗੂ ਨਹੀਂ, ਜੋਤਾ ਹੀ।
ਆ ਰੋਂਗ ਸਾਈਡ ਤੁਰਕਾਂ ਆਉਂਦੀਆਂ, ਰੋਂਗ ਸਾਈਡ।
ਬਜਰੀ ਜੀ ਕਰਦੀ ਆ। ਉਹ ਮੈਂ ਕਹਿੰਦਾ ਜਿਹੜੀਆਂ ਬਜਰੀ ਜੀ ਨਹੀਂ ਕਰਦੀਆਂ, ਉਹ ਵੱਡੇ ਵੱਡੇ ਹੁੰਦੇ।
ਲੋਡਰ
ਨਹੀਂ ਨਹੀਂ, ਕਿੰਨੇ ਕਿੰਨੇ ਉੱਚੀਆਂ ਮਸ਼ੀਨਾਂ ਆਈਆਂ।
ਬਹੁਤ ਤਗੜੀ ਉਹ ਕ੍ਰੇਨ ਜੀ ਸੀ।
ਉਹ ਮਹਿੰਦਰੀ ਮਗਰ ਪਾਈਆਂ ਆ 275 ਮਗਰ ਮਾਮਾ, ਉਹ ਇੱਥੋਂ ਜੋ ਨਹੀਂ
ਲੈਂਟਰ ਵਾਲੀ
ਲੈਂਟਰ ਵਾਲੀ ਹੋਰ ਹੁੰਦੀ ਯਾਰ ਇੱਕ, ਬਹੁਤ
ਯਾਰ, ਉਹ ਉੱਥੇ ਨਹੀਂ ਵਰਤਦੇ ਰੋਡ ਦੇ ਉੱਤੇ, ਜਿਹੜੀਆਂ ਬਜਰੀ ਛਾਣਦੀਆਂ ਆ, ਵੱਡੇ ਵੱਡੇ ਟੋਬੇ ਜੇ, ਤਿੰਨਾਂ ਟੋਬਿਆਂ ਵਾਲੀ।
ਬਹੁਤ ਵੱਡੀਆਂ ਹੁੰਦੀਆਂ ਉਹ।
ਉਹ ਭੈ ਮਹਿੰਦਰੀ ਮਗਰ ਪਾਈ ਹੋਈ ਰੇੜ ਤੇ ਆਉਣ ਡਿਆ, ਅਸੀਂ ਉਹ ਤੇ ਖੜੇ, ਮਾਮਾ ਮਹਿੰਦਰੀ ਰੁੜ ਗਿਆ।
ਮਹਿੰਦਰੀ ਦੇ
ਜੇਸੀਬੀ ਵਾਲੇ ਨੇ ਉਹਨੂੰ ਮਾਰੀ ਫਿਰ।
ਮਹਿੰਦਰੀ ਮੋਹਰੇ ਮਹਿੰਦਰੀ ਇਦਾਂ ਜਾਣ ਡਿਆ ਸੀ, ਏਦਾਂ ਹੋ ਗਿਆ, ਮਸ਼ੀਨ ਉਹਨੂੰ ਧੱਕੀ ਤੁਰੀ ਆਵੇ ਥੱਲੇ ਨੂੰ। ਜਦੋਂ ਨਾ ਗੱਗੋ ਭਾਈ ਨੇ ਦੇਖਿਆ, ਗੱਗੋ ਭਾਈ ਕਹਿੰਦਾ ਮੈਂ ਕਿਹਾ ਬਣ ਗਿਆ ਪ੍ਰੋਗਰਾਮ ਲੱਗਦਾ।
ਮੈਂ ਕਿਹਾ ਫਾਈਨਲ ਡੈਸਟੀਨੇਸ਼ਨ ਵਾਲਾ ਸੀਨ ਹੋਊ ਹੁਣ ਇੱਥੇ ਵੀ।
ਉਹ ਮਸੀ ਰੁਕਿਆ ਮਾਮਾ, ਉਹ ਮਹਿੰਦਰੀ ਦਾ ਬੰਪਰ ਲੱਗ ਗਿਆ ਕੰਧ ਦੇ ਨਾਲ, ਬਚ ਗਏ ਅਸੀਂ, ਨਹੀਂ ਸਾਡਾ ਕੰਮ ਬਣ ਜਾਣਾ ਸੀ।
ਬਾਬੇ ਮਹਿੰਦਰਾ ਇਹਦਾ ਟੇਢਾ ਹੋ ਗਿਆ ਏਦਾਂ।
ਉਹ ਸਾਲਾ ਮੈਨੂੰ ਲੱਗਦਾ ਜਾਂ ਤਾਂ ਪਿੱਛੇ ਜਿਹੜਾ ਜੇਸੀਬੀ, ਹਾਂ ਉਹਨੇ ਧੱਕਾ ਧੁੱਕਾ ਲਾਤਾ ਉਹਨੂੰ ਕਿਤੇ।
ਉਹ ਜੇਸੀਬੀ ਵਾਲੇ ਨੇ ਭਾਈ ਉਹਨੂੰ ਮਾਰਤੀ ਸੀ, ਧੱਕਾ ਮਾਰਤਾ, ਉਹ ਰੁਕੀ ਨਹੀਂ। ਜੇਸੀਬੀ ਸੀਗੀ ਉਹ ਹੰਪ ਤੇ, ਉਹ ਕੋ ਰੁਕੀ ਨਹੀਂ। ਬਾਅਦ ਉਹਨੇ ਬਾਗਟ ਲਾ ਕੇ ਵੈਸੇ ਰੋਕਿਆ।
ਉਹ ਕਹਿੰਦਾ ਨਾ ਬਚੋ ਬਚੋ, ਰੋਕੋ ਰੋਕੋ। ਚਲੋ ਬਾਕੀ ਜਾ ਕੇ ਘਰੇ ਦਿਖਾਉਣੇ ਆ ਟਰੈਕਟਰ ਕਿਹੜਾ ਕਿਹੜਾ ਇਕੱਠਾ ਕੀਤਾ ਤੇ ਕਿਹੜਾ ਕਿਹੜਾ ਖੋਲਿਆ। ਅੱਗੇ ਵੀ ਦਿਖਾਤਾ ਵੈਸੇ, ਇੱਕ ਵਾਰੀ ਫੇਰ ਦਿਖਾ ਦਾਂਗੇ ਜਾ ਕੇ।
ਦਾ ਸਮਾਨ ਟਰੈਕਟਰ ਦਾ ਪਿਆ ਜੀ ਵਿੱਚ,
ਲੈ
ਟਰੈਕਟਰ ਅੱਧੇ ਕਿਤੇ ਗੱਡੀਆਂ ਹੀ ਤੁਰੇ ਫਿਰਦੇ ਆ
ਸਮਾਨ ਚ ਗੱਡੀ 'ਚ ਲੱਦੀ ਫਿਰਦੇ ਹੈਗੇ, ਇਕੱਠਾ ਕਾਹਦੇ ਨਾਲ ਕਰਨਾ।
ਯਾਰ।
ਲਓ ਜੀ, ਸਾਡੀ ਮਾਲਾ ਗੱਡੀ ਉੱਤੇ
ਲਓ ਜੀ, ਗੱਡੀ ਸਾਡੀ ਇੱਕ ਆ ਜਾਣ ਡਈ ਆ, ਸਮਾਨ ਇਹਦੇ 'ਚ ਲੱਦਿਆ ਹੋਇਆ ਆ। ਇਹ 'ਚ ਹੈਗੇ ਆ ਰੈਮ ਆ ਤੇ ਲੋਹੇ ਦਾ ਸਮਾਨ ਆ ਤੇ ਸਟੀਲ ਦੇ ਪੈਪ ਆ ਤੇ 2 ਦਾ, 4 ਦਾ ਤੇ 3 ਦਾ।
ਕਾਫੀ ਕੁਛ ਆ, ਘਰੇ ਜਾ ਕੇ ਦਿਖਾ ਦਾਂਗੇ ਲਾਉਣ ਲੱਗੇ।
ਹੂੰ ਹੂੰ ਹਾਂਜੀ,
ਏਦਾਂ ਹੀ ਏਦਾਂ ਹੀ
ਆ ਮਾਤਾ ਮਾਤਾ ਝਾੜਾ ਪਾਉਣ ਲੱਗੀ ਆ।
ਦੇਖ ਸਹੀ, ਝਾੜੂ ਕਦੇ ਕਦੇ ਲਾਉਂਦੀ ਮਾਤਾ।
ਵਿਰਲਾ ਵਿਰਲਾ।
ਪਰ ਕਿਆ ਕੈਮਰਾ ਚੱਲਦਾ ਉਦੋਂ ਗੱਲ ਨਹੀਂ ਭੁੱਲਦੀ
ਉਹ ਗੱਲ ਤੂੰ ਭੁੱਲ ਜਾ ਕੈਮਰਾ ਚੱਲਦਾ, ਤੂੰ ਕੈਮਰੇ ਤੇ ਧਿਆਨ ਕਿਉਂ ਦੇਣਾ?
ਹੈ ਜੀ।
ਤੂੰ ਸੁਣਾ ਕੋਈ ਬਤਕ ਮੁਤਕ ਦੀ ਗੱਲਬਾਤ।
ਵਾਕਿਆ ਨਹੀਂ, ਸੱਚੀ ਗੱਲ ਆ ਇਹ। ਜਦੋਂ ਚੱਲਦਾ ਨਾ ਪਤਾ ਹੁੰਦਾ ਬੰਦੇ ਨੂੰ, ਜਦੋਂ ਨਹੀਂ ਪਤਾ ਹੁੰਦਾ ਬੰਦੇ ਨੂੰ, ਹਾਂ, ਉਦੋਂ ਬੰਦਾ ਗੱਲ ਕਰਦਾ।
ਸਹੀ ਗੱਲ ਆ।
ਜਦੋਂ ਪਤਾ ਹੁੰਦਾ ਕੈਮਰਾ ਚੱਲਦਾ, ਉਦੋਂ ਬੰਦਾ ਆਟੋਮੈਟਿਕਲੀ ਮੂੰਹ ਬੰਦ ਹੋ ਜਾਂਦਾ। ਕੁੱਤੇ ਦੀ ਜ਼ਬਾਨ ਉਦੋਂ ਬੰਦ ਹੋ ਜਾਂਦੀ।
ਉਹ ਸਾਡੇ ਗਿੱਦੜਪਿੰਡੀ ਉਹ ਪੀਟੀ ਮਾਸਟਰ ਸੀ, ਉਹ ਆਂਹਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਪ੍ਰਿੰਸੀਪਲ ਨੂੰ, ਕਹਿੰਦਾ ਮੈਕ ਫੜਾ ਦਾਂ ਤੇ ਇਹਦੀਆਂ ਲੱਤਾਂ ਕੰਬਣ ਲੱਗ ਪੈਣੀਆਂ ਕਹਿੰਦਾ।
ਇਦਾਂ ਹੀ ਹੁੰਦੀ ਵਾਕਿਆ, ਸਹੀ ਗੱਲ
ਮੈਕ ਤੇ ਬੋਲਣ ਲਈ ਜਿਗਰਾ ਚਾਹੀਦਾ।
ਯਾ।
ਕਹਿੰਦਾ ਇਹਨਾਂ ਨੂੰ ਤਾਂ ਮੈਕ ਫੜਾ ਹੁਣੇ ਲੱਤਾਂ ਕੰਬਣ ਲੱਗ ਪੈਣੀਆਂ ਕਹਿੰਦਾ ਇਹਨਾਂ ਦੀਆਂ।
ਇਹ ਵਲੌਗ ਕਿਹਨੇ ਬਣਾਉਣਾ ਸੀ, ਦੱਸੋ ਪਹਿਲਾਂ।
ਸੰਗਮ ਜੀ ਦੀ ਸ਼ੈੱਡ 'ਚ ਲਾਈਟਾਂ ਲੱਗਣ ਡਈਆਂ ਇਧਰ, ਪੱਖੇ ਨੂੰ ਵੀ ਥਾਂ ਛੱਡਤਾ ਆ, ਲਾਈਟਾਂ ਲਾਤੀਆਂ ਲੈਣ ਸਿਰ ਐਨ ਪੂਰੀਆਂ ਇਦਾਂ। ਪੂਰਾ ਕੰਮ ਓਕੇ ਰਿਪੋਰਟ ਕਰਤਾ।
ਆਹ ਸਪੈਲਟ ਪਿੰਨ ਵੀ ਲੱਭਿਆ ਗਰਾਊਂਡ ਤੋਂ ਥੱਲੇ ਡਿੱਗੀ।
ਓ ਯਾਰ, ਕੱਲ ਦੀ ਦਿਹਾੜੀ ਕੱਢ ਕੇ ਸਫਾਈ ਨਾ ਕਰੀਏ ਇੱਧਰ?
ਮੈਂ ਤਾਂ ਕਹਿੰਦਾ ਕੱਲ ਨੂੰ ਕਰੋ।
ਹਾਂ, ਕੱਲ ਨੂੰ ਸਫਾਈ ਕਰੀਏ ਇੱਧਰ।
ਦਿਹਾੜੀ ਕਾਹਤੋਂ ਕੱਢਣੀ ਆ?
ਸੰਗੂ, ਕੱਲ ਨੂੰ ਸਫਾਈ ਕਰੀਏ ਇੱਧਰ ਯਾਰ।
ਨਾਲੇ ਹੱਥ ਪੇਟੀਆਂ ਹੀ ਲਾ ਦਾਂ।
ਆ ਨਾਲੇ ਪੇਟੀਆਂ ਲਾ ਦਈਏ।
ਸੰਗਮ ਨਾਲ ਹੁਣੇ ਸਲਾਹ ਕਰਦਾ ਹਟਿਆ।
ਮੈਂ ਇਦਾਂ ਕਰਦਾ, ਮੈਂ ਰਾਤ ਨੂੰ ਪੇਟੀਆਂ ਭੰਨ ਦਿੰਨਾ ਆ ਤੇ ਇਹਨੂੰ ਕੱਸ ਦੇਵਾਂਗੇ ਇੱਥੇ।
ਭੰਨਣੀਆਂ ਉਦੋਂ।
ਭੰਨਣੀਆਂ ਨਹੀਂ, ਏਦਾਂ ਹੀ ਲਾਉਣੀਆਂ ਭਾਜੀ ਉਹ। ਉਹਨਾਂ ਦੇ ਕੱਲੇ ਮੂੰਹ ਵੱਢ ਦੇਣੇ ਆਪਾਂ ਮੂਹਰੋਂ।
ਉਹੋ ਹੀ ਕਹਿੰਦਾ, ਮੂੰਹ ਹੀ ਕਹਿੰਦਾ ਮੈਂ ਵੀ।
ਮੈਂ ਸੰਗਮ ਨਾਲ ਅੱਗੇ ਸਲਾਹ ਕਰਦਾ ਸੀ।
ਹੈਂ।
ਮੈਂ ਕਿਹਾ ਜਦੋਂ ਆਪਾਂ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ, ਪਹਿਲਾਂ ਸਫਾਈ ਕਰਨੀ ਆ ਰੂਹ ਨਾਲ।
ਹਾਂ।
ਫੇਰ ਸ਼ੁਰੂ ਕਰ।
ਹੁਣ ਇਦਾਂ ਨਾ, ਹੁਣ ਪ੍ਰੋਜੈਕਟ ਤੁਰਿਆ ਆਉਂਦਾ ਬਾਬੇ ਦੀ ਮਿਹਰ ਨਾਲ ਮਗਰ ਤੋਂ ਮਗਰ। ਓਏ ਓਏ ਓਏ, ਰੋਕੋ ਰੋਕੋ।
ਨਹੀਂ, ਰੋਕ ਲਿਆ ਵਾ, ਪਹਿਲਾਂ ਹੀ ਰੋਕਿਆ ਹੋਇਆ।
ਚਲੋ ਲੈ ਆਓ ਇੱਧਰ ਹੁਣ।
ਪੌੜੀ ਕਿੱਥੇ ਲਾਉਣੀ ਆ?
ਇੱਥੇ ਆ ਜਾਓ ਹੁਣ ਇਹਦੇ ਥੱਲੇ।
ਤੇਲ ਵਾਲੀਆਂ ਬਾਲਟੀਆਂ ਪਈਆਂ। ਕੋਈ ਲਿਫਟ ਆ, ਤੇਲ ਆ ਉਹ ਤੇ ਰੱਖਿਆ ਹੋਇਆ।
ਸਾਰੇ ਬੰਨੇ ਘਿਓ ਹੀ ਘਿਓ ਕੀਤਾ।
ਕਿਆ ਕਰੇ ਹੁਣ, 4 ਮਹੀਨੇ ਹੋ ਗਏ ਇੱਥੇ ਜੁੜੇ ਹੁਣ।
ਹਾਏ।
ਉਹ ਬਿਲਡਿੰਗ ਛੱਤਣੀ।
ਹੈ ਚੌਰਾ ਉਹ ਦੇ 4 ਮਹੀਨੇ ਦੱਸਣ ਡਿਆ ਓਏ। ਗੋਲੀ ਮਾਰ ਇਹਦੇ ਜਰਾ।
ਨਹੀਂ, ਤੂੰ
ਆ ਮਾੜੀ ਬੰਦੂਕ ਮੇਰੀ।
ਲਿਆ ਦੇ ਨਾਲ ਹੀ ਮੇਰੀ ਅੰਦਰੋਂ ਜਰਾ।
ਠੇਕੇਦਾਰ ਤਾਂ ਤੂੰ ਹੀ ਆ, ਤੂੰ ਕਹਿਣਾ ਵੀ 4 ਮਹੀਨੇ ਹੋ ਗਏ ਤੈਨੂੰ ਇੱਥੇ।
ਉਹ ਢੱਕਦਾ ਐਨ।
ਉਹ ਸਾਹਿਬ ਲਿਆਓ।
ਲਓ ਜੀ ਲਓ।
ਲਓ ਸਿਆਣੇ ਹੱਥੀਂ।
ਚੜੋ ਵੀ 4 ਮਹੀਨੇ ਹੋ ਗਏ ਤੈਨੂੰ ਇੱਥੇ ਜੁੜੇ ਨੂੰ।
ਮਾੜਾ ਜਿਹਾ।
ਉਹ ਆਪਾਂ ਕੋਈ ਹੋਰ ਨਹੀਂ ਕੰਮ ਫੜਨਾ ਓਏ। ਇੱਦਾਂ ਕਹਿੰਦਾ ਹੁੰਦਾ ਨਾ।
ਆਹੋ।
ਆਪਾਂ ਬਹੁਤ ਬਿਲਡਿੰਗਾਂ ਬਿਲਡਿੰਗਾਂ ਛੱਤਣੀਆਂ, ਕੋਈ ਕਰਨਾ।
ਆਪਾਂ ਇੱਥੇ ਹੀ ਰਹਿਣਾ।
ਉਧਰੋਂ ਖੋਲਦੀ ਜਾ।
ਲਓ ਜੀ।
ਏਦਾਂ ਕਰਨਾ।
ਸੰਗੂ ਹੋਣਾਂ ਕੋਲ ਟਿਊਬ ਨਹੀਂ ਖੁੱਲਣ ਡਈ ਹਜੇ।
ਅਰਥ ਆਪਾਂ ਸਾਰੀ ਸ਼ੈੱਡ 'ਚ ਹੀ ਦੇ ਦੇਣਾ ਆ।
ਆਹੋ।
ਕਰੰਟ ਸਿੱਧਾ ਲਾ ਦੇਣਾ।
ਸੰਗੂ ਚਿੰਬੜਿਆ ਹੀ ਰਿਹਾ।
ਜਦੋਂ ਕਿਸੇ ਪੈਪ ਨੂੰ ਹੱਥ ਲਾਇਆ, ਸੌਣ ਲੱਗਾ ਸੰਗੂ, ਇਦਾਂ ਢੋਲ ਢੂਲ ਲਾਈ, ਉਹਦਾ ਇਹਨੂੰ ਜਾਗ ਆ ਜਾਣਾ।
ਨਾਲੇ ਝਾਗ ਖੁੱਲ ਜਾ ਕਰਨੀ ਸੰਗੂ ਦੀ। ਕਿਉਂ, ਸਹੀ ਆ ਸੰਗੂ ਭਾਜੀ? ਇਦਾਂ ਹੀ ਕਰੀਦੀ ਆਪਾਂ ਟਰੈਕਟਰਾਂ ਦੀ ਵਾਇਰਿੰਗ, ਸਾਨੂੰ ਤਾਂ ਉਹੀ ਆਉਂਦੀ ਆ।
ਦੂਜੇ ਰੋਗ, ਦੂਜੇ ਰੋਗ।
ਹੈਂ ਭਾਜੀ?
ਹੈਂ?
ਟਰੈਕਟਰਾਂ ਦੀ ਵਾਇਰਿੰਗ ਤਾਂ ਅਸੀਂ ਇੰਨੇ ਕਰੀਦੀ, ਸਾਨੂੰ ਤਾਂ ਉਹੀ ਆਉਂਦੀ ਆ।
ਇਹ ਆਉਂਦੀ ਭਰਾਵਾ, ਸਹੀ ਗੱਲ ਆ।
ਇੱਥੋਂ ਕੁ ਦੇ ਦੇਣਾ ਅਰਥ ਅਸੀਂ ਪੈਪ ਨੂੰ, ਸਾਰੇ ਸ਼ੈੱਡ 'ਚ ਆ ਜਾਣਾ।
ਨਹੀਂ, ਤਾਂਬੇ ਦੀ ਤਾਰ ਪਾ ਕੇ ਕਰੰਟ ਅਰਥ ਦਾ ਦੇ ਕਿ ਫਿਰ ਅਸਮਾਨੀ ਬਿਜਲੀ।
ਤਾਰ ਜਿਹੜੀ ਤੂੰ ਮਰਜ਼ੀ ਪਵਾ ਲਈਂ।
ਅਸਮਾਨੀ ਬਿਜਲੀ ਤੋਂ ਹੀ।
ਅਸਮਾਨੀ ਦਾ ਤਾਂ ਪਤਾ ਨਹੀਂ, ਇਹਨੇ ਨਹੀਂ ਛੱਡਣਾ।
ਇਹਨੇ ਨਹੀਂ ਛੱਡਣਾ ਤੈਨੂੰ ਅਸਮਾਨੀ ਤੇ, ਜਦੋਂ ਆਊ ਉਦੋਂ ਆਊ।
ਲਓ ਵੀ ਚਾਰ ਇੱਧਰ, ਚਾਰ ਹੀ ਉੱਧਰ, ਇੱਥੇ ਤਾਂ ਦਿਨ ਚਾੜਾਂਗੇ ਪੂਰਾ।
ਤੁਸੀਂ ਕਿ ਰੋਜ਼ ਭੱਜ ਜਾਂਦਾ।
ਕਿਉਂ, ਖੁਸ਼ ਆ?
ਰੋਜ਼ ਭੱਜ ਜਾਂਦਾ ਸੀ ਹਨੇਰਾ ਹਨੇਰਾ ਕਰਕੇ।
ਸਹੀ ਗੱਲ ਆ, ਹੁਣ ਭੱਜਣ ਨਹੀਂ ਦਿਆ ਕਰਨਾ। ਡੇਲੀ ਕਹਿੰਦਾ ਸੀ ਭਾਜੀ ਹਨੇਰਾ ਜਿਹਾ ਉੱਧਰ ਦਿਖਦਾ ਨਹੀਂ ਕੁਛ।
ਦੋ ਫੜਾਈਂ ਟਾਈਆਂ, ਡਬਲ ਪੈਣੀ। ਗਾਡਰੀ ਵੱਡੀ ਆ ਜੀ, ਕਿਉਂ ਕਾਹਤੋਂ?
ਭਾਜੀ ਸਾਈਜ਼ ਵੀ ਦੇਖੋ, ਕਿਉਂ ਨਾ ਪੁੱਛੋ।
ਨਹੀਂ ਨਹੀਂ, ਸੰਗੂ ਦੀ ਰਾਤ ਨਹੀਂ ਲਵਾਇਆ ਕਰਨੀ ਇਹਨੇ। 2 ਦਿਨ ਨਹੀਂ ਆਉਣਾ ਮੁੜ ਕੇ।
ਨਾਰਾਜ਼ ਹੋ ਜਾਂਦਾ।
ਇੱਕ ਰਾਤ ਲਾ ਕੇ 2 ਦਿਨ ਨਹੀਂ ਆਉਣਾ ਮੁੜ ਕੇ। ਸੰਗੂ ਟਾਈਮ ਨਾਲ ਸੌਣ ਵਾਲਾ ਬੰਦਾ ਆ, ਮਜ਼ਾਕ ਦੀ ਗੱਲ ਨਹੀਂ।
ਸੰਗੂ, ਅਸੀਂ ਤਾਂ ਡੇਲੀ 4 ਵਜੇ ਜਾਈਦਾ ਸਵੇਰ ਨੂੰ।
10 ਕੁ ਵਜੇ ਸੌਂ ਜਾਈਦਾ।
ਜਾਂ ਦਈਂ ਕਟਰੀ।
10, 11 ਵਜੇ।
ਆਹ ਤਾਂ 10:30, 11 ਵਜੇ ਸਵੇਰ ਹੁੰਦੀ ਹੈ।
ਸੰਗੂ ਜੀ, ਮਹਿੰਦਰੇ ਦਾ ਕਿੱਦਣ ਕੁ ਤੱਕ ਤੁਸੀਂ ਕਰ ਦੋਗੇ ਕਸ ਕਸਈਆ?
ਮਹਿੰਦਰੇ ਦਾ ਨਿਬੜਿਆ ਕੱਲ੍ਹ ਦੀ ਦਿਹਾੜੀ।
ਕੱਲ੍ਹ ਦੀ ਦਿਹਾੜੀ, ਅੱਜ ਕੰਮ ਰੁਕ ਗਿਆ ਵਿੱਚੋਂ, ਐਮਰਜੈਂਸੀ ਪੈ ਗਈ।
ਲਿਆਓ ਅਗਲੀ।
ਕੂਪਨ ਵੀ ਨਿਕਲਿਆ ਵਿੱਚੋਂ।
ਕੂਪਨ ਵੀ ਦਿਖਾਉਣਾ ਹੁਣ।
ਸੰਗੂ, ਕੀ ਦਿਖਾਈ ਜਾਂਦਾ ਇਹਨੂੰ?
ਸਿੰਘਮ ਹੁਣਾਂ ਨੇ ਪਾਤੀ ਆ ਵਾਟਰ ਬਾਡੀ ਵਗੈਰਾ, ਉਰਾ ਪਰਾ ਸਾਰਾ ਕੁਝ ਨਵਾਂ।
ਓਏ ਭਾਈ, ਜਿਹੜਾ ਜਿਹਦਾ ਟਰੈਕਟਰ ਹੈ, ਜਿਹਨੇ ਭੇਜਿਆ ਟਰੈਕਟਰ, ਉਹ ਤਾਂ ਵਿਚਾਰਾ ਬਾਹਰ ਆ।
ਅੱਛਾ ਜੀ।
ਜਿਹੜੇ ਪਿੰਡ ਦੇ ਅੱਜ ਆਏ ਸੀ ਉਸਤਾਦ ਦੇ।
ਆਹੋ, ਦੇਖਣਾ ਸੀ, ਚੈੱਕ ਮਾਰਨਾ ਸੀ।
ਉਹ ਕਰੀ ਜਾਣ ਇਹ ਕੰਮ, ਕੰਮ ਨਹੀਂ ਹੋਏ ਨਿਬੜਿਆ। ਮੈਂ ਉਹਨਾਂ ਨੂੰ ਵੀਡੀਓ ਭੇਜੀ ਮੁੰਡੇ ਨੂੰ ਜਿਹਦਾ ਟਰੈਕਟਰ, ਉਹ ਭਾਈ ਕਹਿੰਦਾ ਯਾਰ ਕੋਈ ਚੱਕਰ ਨਹੀਂ, ਕਹਿੰਦਾ ਹੁਣ ਜੇ ਕੰਮ ਕਰਨਾ ਤੇ ਟਾਈਮ ਤਾਂ ਲੱਗਣਾ ਹੀ ਆ।
ਇਹ ਹੁਣ ਦੇਖਿਓ ਤੇ ਤਿਆਰ ਹੋਇਆ ਦੇਖਿਓ ਬਈ। ਹਾਂਜੀ ਸਰ।
ਤਸੱਲੀ ਬਖਸ਼। ਇੱਥੇ ਗੱਡੀਆਂ ਦੀਆਂ ਕਮਾਨੀਆਂ ਵੀ ਕੀਤੀਆਂ ਜਾਂਦੀਆਂ।
ਕਿੱਦਾਂ? ਦਓ ਐਡ ਮਾੜੀ ਜਿਹੀ ਸੰਗੂ ਜੀ।
ਗੱਡੀਆਂ ਦੀਆਂ ਕਮਾਨੀਆਂ।
ਸੰਗੂ ਜੀ ਕਹਿੰਦੇ ਇੱਥੇ ਗੱਡੀਆਂ ਦੀਆਂ ਕਮਾਨੀਆਂ ਵੀ ਕੀਤੀਆਂ ਜਾਂਦੀਆਂ। ਹੋਰ ਕੀ ਕੀ ਕੀਤਾ ਜਾਂਦਾ ਜੀ?
ਚੱਕਿਆਂ ਨੂੰ ਗਲੀਸ।
ਹੋਰ ਮਾੜਾ ਜਿਹਾ ਨੀਵੀਂ ਵੀ ਚੱਕੋ, ਤੁਸੀਂ ਤੇ ਡਿੱਗੀ ਜਾਂਦੇ ਆ।
ਡਿੱਗੀ ਨਹੀਂ ਯਾਰ, ਟਾਈ ਨਹੀਂ ਸਹੀ ਫਸਣ ਡਈ।
ਲਓ ਦੇਖੋ, ਫਸਾਓ, ਟਾਈ ਫਸਾਓ ਮਾੜਾ। ਫਸ ਜੂ ਅੱਜ।
ਗਾਂਹ ਲੱਗ ਜੂ ਪੌੜੀ।
ਉਧਰਲੇ ਬੰਨੇ ਲੱਗਣੀ ਆ ਟਰੈਕਟਰ ਦੀ।
ਟਾਈ ਦਾ ਮੂੰਹ ਵੀ ਵੱਡਾ ਸੀ ਤੇ ਫਸਣੀ ਕੀ ਸੀ।
ਚੱਲ, ਸੰਗੂ ਦਾ ਕੂਲਰ ਵੀ ਚੱਕ ਲੈਣਾ ਆਪਾਂ ਕੱਲ੍ਹ ਨੂੰ।
ਕੱਲ੍ਹ ਨੂੰ ਕੂਲਰ ਵੀ ਤੇਰਾ ਜ਼ਬਤ ਕਰ ਲੈਣਾ।
ਸੰਗੂ ਦਾ।
ਨੈਚੁਰਲ ਏਸੀ ਲੱਗਾ ਤੇਰੇ ਦੁਆਲੇ ਸੰਗੂ, ਦੱਸ। ਖੁੱਲ੍ਹਾ ਆਲੇ ਦੁਆਲੇ ਆ, ਹਵਾ ਹੀ ਹਵਾ।
ਪੌਣੇ ਟਨ ਦਾ ਤੈਨੂੰ ਏਸੀ ਟੰਗ ਦੇਣਾ ਵਿਚਾਲੇ ਐਨ।
ਸੰਗੂ ਨੇ ਤਾਂ ਤਾਮ ਦੇਖਿਆ ਕਰਨਾ, 2 ਹੀ ਮਿੰਟ ਹੀ ਗੇੜਾ ਆਇਆ ਕਰਨਾ ਉਹਦਾ। ਲਓ ਮਿੱਤਰੋ, ਗੱਡੀਆਂ ਧੋ ਕੇ ਖੜ੍ਹੀਆਂ ਕਰ ਦਿੱਤੀਆਂ ਦੋਨੇ।
ਆ ਚਾਰਜਰ ਲਾ ਨਾਲ। ਚਕਾ ਚੱਕ।
ਇੱਕ ਤਾਂ ਬੈਟਰੀ ਦਾ ਖੌਅ ਆ, ਉਹੀ ਮੈਂ
ਇਹ ਤਾਂ ਵਿਚਾਰੀ ਇੱਕ ਗੇੜਾ ਲਾਇਆ ਤੇ ਬਸ ਹੋ ਜਾਣਾ ਕੰਮ ਇਹਦਾ ਨਾਲ ਹੀ।
ਗੱਡੀਆਂ ਅੱਜ ਲਿਸ਼ਕਣ ਡਈਆਂ ਤੇ ਕੋਸਾ ਨੇ ਸਵੇਰ ਨੂੰ ਮਾੜੀ ਜਿਹੀ ਲੈ ਕੇ ਜਾਣੀ ਆ, ਫੇਰ ਇਹਦੇ ਹਾਲ ਦੇਖਿਓ।
ਰੂੜੀ ਤੇ ਚੜ੍ਹਾਉਣੀ।
ਉਹ ਸਭ ਕਿੱਦਾਂ ਹੁੰਦੀ ਹੁੰਦੀ ਆ?
ਤਾਰ ਮੈਂ ਰੂੜੀ ਤੇ ਚੜ੍ਹਾਉਣੀ ਜਾ ਕੇ।
ਗਾਰੇ ਨਾਲ ਲੱਤ ਪੱਤ ਨਾਲ ਹੀ।
ਕਿਉਂ ਲਿਸ਼ਕਦੀਆਂ ਨਹੀਂ ਜਿੱਦਾਂ ਸ਼ੋਰੂਮ 'ਚ ਹੁਣੇ ਹੁਣੇ ਆਈਆਂ ਹੁੰਦੀਆਂ ਦੋਨੇ। ਬਾਹਰਲੀ ਵੀ ਧੋਤੀ ਆ, ਗਰੀਬਾਂ ਵਾਲੀ ਵੀ, ਜੇ ਚ ਅਸੀਂ ਆਈ ਜਾਈਦਾ।
ਕਾਲਾ ਹੈਟ ਮਾਰ ਕੇ।
ਸਿੰਘਮ, ਕੀ ਕਹਿਣਾ ਤੂੰ?
ਕਾਲਾ ਹੈਟ ਹੈਗਾ, ਉਹ ਮਾਰ।
ਚੱਕ ਸਿੰਘਮ, ਕੱਚਾ ਜਿਹਾ ਹੋ ਗਿਆ।
ਨਹੀਂ, ਮੇਰੇ ਮੂੰਹ ਤੇ ਮੱਛਰ ਆਈ ਬਾਕਾ ਦੀ।
ਆਇਓ ਕੋਸਾ ਆ ਵੀ ਧੋਤੀ ਅੱਜ।
ਮੱਛਰੀ ਚੜ ਗਈ ਸੰਗ ਚ ਉਸਤਾਦ।
ਪੇਸ਼ ਕਰੋ ਪੇਸ਼ਕਸ਼। ਚੱਲ ਕੋਈ ਗੱਲ ਨਹੀਂ, ਆ ਲੋ ਚਾਬੀ।
ਓਏ ਪ੍ਰਭ।
ਸੰਗਮ, ਸ਼ੀਸ਼ਾ ਖੋਲ ਕੇ ਤੇ ਬਾਰੀ ਥਾਣੀ ਪੈਰ ਬਾਹਰ ਕੱਢ ਕੇ ਚੱਲ। ਵੈਕਿਊਮ ਕੀਤੀ ਆ ਮੇਰੀ।
ਪਾਣੀ ਫਿਰ ਵਿੱਚ ਖੜਾ ਹੋ ਗਿਆ। ਉਹ ਮਿੱਟੀ ਲੱਗ ਹੀ ਗਈ।
ਕਿੱਥੇ ਆ ਪਾਣੀ? ਉਹ ਲੈ ਲਬੇੜਤੀ ਉਹ।
ਕਰਤਾ ਕੰਮ ਸੰਗੂ ਨੇ ਬੈਂਦੇ ਨੇ ਵਿੱਚ ਸੰਗੂ ਨੇ ਟੋਂ।
ਦੇਖੋ ਇਹਨਾਂ ਨੂੰ, ਕੋਈ ਬੰਦੇ ਦੀ ਮਿਹਨਤ ਦੀ ਕਦਰ ਨਹੀਂ।
ਮੇਰੀ ਗੱਲ ਸੁਣ, ਉਹ
ਸੰਗੂ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਤਾਜ ਮਹਿਲ ਵਾਂਗੂ ਇਹਦੇ ਪੈਰ ਲਾ ਦੋ।
ਪੈਰ ਵੱਢ ਦੋ ਇਹਦੇ।
ਮੈਂ ਕਹਿੰਦਾ ਇਹਨਾਂ ਰਹਿਣਾ ਸਹਿਣਾ ਨਹੀਂ ਆਉਂਦਾ।
ਸਹੀ ਗੱਲ ਆ, ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਅਮਰੂਦ ਕਹਿੰਦੇ ਡਿੱਗੇ।
ਲੋ,
ਸੁੰਡੀ ਵਾਲਾ।
ਰੋਕਾਂ ਗੱਡੀ।
ਇਹਦੀਆਂ ਅੱਖਾਂ 'ਚ ਪਤਾ ਨਹੀਂ ਕਿਹੜਾ 70 200 ਲੱਗਾ, ਹਨੇਰੇ 'ਚ ਹੀ ਅਮਰੂਦ ਦਿਖੀ ਜਾਂਦੇ ਇਹਨੂੰ।
70 200।
ਇਹ ਮੈਂ ਕੈਮਰੇ ਵਾਲੇ ਲੈਂਜਾਂ ਦੇ ਨਾਂ ਲੈਂਦਾ ਇਹ।
ਅੱਛਾ।
ਇਹ ਦੱਸਦਾ ਕਿ ਮੈਨੂੰ ਪਤਾ ਆ।
ਯਾ
ਪਤਾ ਆ, ਕੀਤੀ ਅਸੀਂ ਵੀ ਫੋਟੋਗ੍ਰਾਫੀ
ਆ
ਵਲੌਗ ਤੂੰ ਅੱਜ ਇੰਨਾ ਕੰਮ ਕਰਦਾ, ਵਲੌਗ ਤੇ ਪਾ ਦਿੰਦਾ।
ਲਾ ਲਈਦਾ ਅਸੀਂ ਵੀ ਸੀਜ਼ਨ ਕਦੇ ਕਦੇ।
ਤਾਂ ਹੋਰ ਕੀ ਬਣਾਉਣ ਡਿਆ ਉਹਦੇ ਤਾਂ।
ਨਹੀਂ, ਬਣਾਏ ਨੂੰ ਕੀ ਕਰਾਂ ਜਿਹੜਾ ਸੇਵ ਕੀਤਾ
ਉਹ ਤਾਂ ਮੈਂ ਪਾ ਵੀ ਦਿੱਤਾ ਆ।
ਕਰਤਾ ਅਪਲੋਡ ਕੋਸਾ?
ਪਾ ਦਿੱਤਾ।
ਟਾਕੀ ਵਾਲਾ,
ਉਹ ਸਵੇਰ ਨੂੰ 6 ਵਜੇ ਹੋਣਾ ਪਬਲਿਸ਼।
ਟਾਕੀ ਵਾਲਾ,
ਓਕੇ।
ਸੰਗੂ ਜੀ ਕੀ ਕਹਿੰਦੇ?
ਆਂਟੀ, ਇਹਨਾਂ ਨੇ ਉਹ ਚ ਮੇਰੀ ਬਹੁਤ ਬੇਇੱਜ਼ਤੀ ਕੀਤੀ ਆ ਵਲੌਗ 'ਚ।
ਟਾਕੀ ਵਾਲਾ।
ਹਾਂ, ਇਹ ਚੱਲ ਜੂ ਵਧੀਆ, ਇਹ ਚੱਲ ਜੂਗਾ।
ਹਾਂਜੀ, ਬਸ ਆਂਟੀ ਨੇ ਕਰਤੀ ਹੁਣ ਤਾਂ ਕੁਛ ਨਹੀਂ ਹਾਲ।
ਮੇਰੀ ਦਾਲ ਨਹੀਂ ਵੀ।
ਚੱਲ ਕੋਈ ਨਹੀਂ ਸੰਗਮ, ਅੱਧੀ ਅੱਧੀ ਕਰ ਲੈਂਗੇ।
ਸੰਗਮ
ਉਹ ਹਜੇ ਕਹਿੰਦਾ ਨੂੰ ਹਨਾ ਦੱਬਿਓ ਚੀਜ਼।
ਚਲੋ ਫਿਰ।
ਆਓ ਤੇ ਟਰੈਕਟਰ ਜੋੜ
ਦਲੇ ਟਾਇਰ ਤੋਂ ਧੱਕਾ ਲਾਉਣਾ,
ਨਾ। ਸਿੰਘਮ ਜੀ, ਤੁਸੀਂ ਐ ਹੀ ਕਰਨਾ ਕੋ ਕਰੋਗੇ ਵੀ।
ਉਹ ਧੱਕਾ ਲਾ
ਧੱਕਾ ਲਾ ਇਧਰੋਂ ਸਿੱਧਾ ਦੇਖ ਨਾ ਅਲਾਈਨਮੈਂਟ। ਤੂੰ ਲਾ ਭਾਈ ਇਧਰੋਂ ਧੱਕਾ।
ਇਧਰੋਂ, ਰੋਕ।
ਭਾਈ ਨੇ ਤਾਂ ਹੱਥ ਹੀ ਲਾਇਆ ਵਾ, ਧੱਕਾ ਕਿੱਥੇ ਲਾਇਆ?
ਚੱਲ
ਕਿਉਂ ਪਾਤਾ ਹੀ ਸਿੱਧਾ ਹੀ ਆਈ
ਨੱਪੀ ਭਾਜੀ, ਨੱਪ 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 ਬਾ।
ਜਾਣ ਦੇ ਸਿੱਧਾ।
ਕੰਮ ਟਿਕਾਣਾ ਹੀ ਸੂ।
ਪੈਪ ਆ ਧੱਕਾ ਵੀ ਲਾਉਣਾ ਵਾ। ਕਿੰਨੀ ਵਾਰ ਹੌਲੀ ਹੌਲੀ ਸਿਰ ਤੇ ਨਾ ਦਿਓ ਭਰਾ।
ਡਿੱਗਦਾ ਤਾਂ ਨਹੀਂ ਥੱਲੇ ਹੁਣ?
ਬੜੇ ਦੇ ਗੇਰ ਜਿਹਾ ਪਾਈ ਜਾਂਦਾ ਸਿੰਘਮ ਐ ਕਰਕੇ।
ਕਿਤੇ ਆਓ ਆ ਗਏ ਥੱਲੇ। ਨੱਪ ਕਰਾ ਕੇ ਨੱਪੀ ਬੈਕ। ਹੈਲੋ।
ਬੈਕ ਕਰੀਏ।
ਏਦਾਂ ਇੱਕ ਕੱਢ ਦੇ ਪਲੇਟ ਉਤੋਂ।
ਮੇਰਾ ਹੈ ਨਹੀਂ ਬੈਕ ਕਰਕੇ ਨਿਕਲਣੀ ਆ ਬੈਕ ਜਾ।
ਉਹ ਇਦਾਂ ਹੀ ਸੱਟ ਮਾਰ ਨਿਕਲ ਜਾਣੀ ਆ।
ਨਹੀਂ ਨਿਕਲਣੀ, ਉਹ ਪੈਪ ਆ ਉੱਤੇ।
ਪੈਪ ਫਸ ਗਿਆ, ਰੁਕ ਜਾ, ਪੈਪ ਫਸ ਗਿਆ।
ਪੂਰਾ ਨੱਪ ਭਾਈ।
ਧੱਕੀ ਤੁਰੇ ਜਾਂਦੇ ਉਦਾਂ ਹੀ ਮਰੂਦਾਂ ਰੇਹੜੀ ਵਾਂਗੂ।
ਛੱਡ ਦੋ ਬਈ, ਆਣ ਦੀ ਕਰੇ।
ਚਲੋ ਆਉਣ ਦੋ, ਹੁਣ ਫੇਰ ਪੈਪ ਚੱਕਾਂ।
ਸਿੰਘਮ।
ਵੇਰਦਾ ਸਿੰਘ ਮਾੜਾ ਜਿਹਾ।
ਲੋ ਜੀ, ਥੱਲੇ ਬਹਿਣ ਲੱਗਾ।
ਉਹ ਨਾ ਕਮੀਨਾ।
ਪਿਆਰੀ ਸਮਝ ਗਈ।
ਯਾਰ ਆਦਾ ਸਮਝ ਜਾਣਾ ਜੇ ਫਿਰ ਡਿੱਗ ਗਿਆ ਥੱਲੇ।
ਲੈ ਲਾ।
ਕਿਉਂ ਇਹ ਵੀ ਦੇਖ, ਇਹ ਗੱਲ ਉਹੀ ਕਰੂਗਾ।
ਆ ਚਲਾ ਕੇ ਦੇਖ ਤੂੰ ਮਾੜਾ ਜਿਹਾ।
ਤੈਨੂੰ ਕੌਣ ਕਹਿੰਦੇ ਆ? ਹੁਣ ਮੈਂ ਟਿਕਟ ਬਹੁਤ ਗੰਦੀ ਲੱਗਣੀ ਗਾਂਹ ਦੀ ਗਾਂਹ ਹੋਣੀ।
ਆ ਵਾਈਪਰ ਚੋਬਰ ਵੱਡੇ ਲੈ ਆਇਆ।
ਜਿਹੜਾ ਵਿੱਚ ਕੱਪੜੇ
ਗੱਡੀ ਦੇ ਤੂੰ ਕਿੱਦਾਂ ਸਾਫ ਸੂਫ ਕਰਕੇ ਰੱਖਦਾ ਭੈਣ ਚੋ ਚੋ, ਮਿੱਟੀ ਕਿਤੇ ਲੱਗ ਨਾ ਜਾਵੇ ਕਿਤੇ ਸਲੀ।
ਆਹਾ ਆ ਹੁਣ ਸਹੀ ਆ, ਸਾਰੀ ਬਿਲਡਿੰਗ ਫੇਰ ਸੁੱਕਾ ਚਲਾ ਲਿਆ ਇਹਨੇ।
ਸਹੀ ਆ। ਆਹ ਇਹ ਵੀ ਉਹਦੇ ਵਾਂਗੂ ਕਰਦਾ ਆਹ ਟਿਕੇ ਦਾ।
ਇਹ ਵਲੌਗ ਨਹੀਂ ਬਣਾਇਆ,
ਸਹੀ ਆ ਨਾ?
ਇਹ ਵਲੌਗ ਗਲਤ ਬਣ ਗਿਆ।
ਉੱਥੋਂ ਤੋਂ ਪਹਿਲਾਂ ਮਾੜੀ ਜਗ੍ਹਾ ਛੱਡਦਾ ਸੀ, ਹੁਣ ਉਹ ਵੀ ਹੋਇਆ ਕਰਨਾ। ਬਸ ਐਸਾ ਆਹ ਤੇ ਹਾਂ ਚੀਜ਼ ਹੈ ਏਦਾਂ ਸੰਧਿਆਈ ਜੀ ਛੱਡਦਾ
ਇਹ ਫਿਰ ਸੁੱਕਾ ਚਲਾਇਆ ਨਾ ਹੁਣ ਫੇਰ।
ਪਾਣੀ ਤਾਂ ਮਾਰਦਾ ਹੀ ਨਹੀਂ, ਉਹੀ ਫੇਰ ਉਦਾਂ ਹੀ ਚਲਾਤੇ।
ਸੁੱਕਾ ਤਾਂ ਫੇਰ ਚਲਾ ਲਿਆ ਹੁਣ।
ਪਾਣੀ ਦੇ ਪੈ ਗਿਆ ਬੋਤਲ ਚ ਪਾਣੀ।
ਤੂੰ ਹੋਇਆ ਸ਼ੁਰੂ ਬਾਲਟੀ ਵਾਧੂ ਪਾਲਿਸ਼ ਆ।
ਉਹ ਯਾਰ ਕੀ ਭੂਸੀਆਂ ਭੁਰੀ ਜਾਂਦੇ ਤੁਸੀਂ, ਮੈਨੂੰ ਲੱਗਦਾ ਵੀ ਯਾਰ ਆ
ਉਹਨੂੰ ਇੱਕ ਗੱਲ ਦੇਖੀ ਸੁਣਾਤੀ, ਉਹਨੇ ਉਹੀ ਕਰੀ ਜਾਣੀ ਆ। ਹੁਣ ਕੋਈ ਗਾਣਾ ਸੁਣ ਲਿਆ 15 ਨੂੰ ਉਹੀ ਗਾਈ ਜਾਣਾ, ਦੇਖੀ ਨੇ ਆ ਸਵੇਰ ਤੇ ਗਾਈ ਜਾਂਦੇ, ਕਿਹੜਾ ਗਾਉਂਦੇ ਆ?
ਉਹ ਇਦਾਂ ਹੀ ਹੁੰਦੀ ਆ, ਜਦੋਂ ਇੱਕ ਸੁਣ ਲਏ ਬੰਦਾ ਉਹਦੇ ਦੁਆਲੇ ਹੋ ਜਾਂਦਾ।
26, ਹਾਂ।
ਆ ਸਹੀ ਨੀਗਾ, ਉਹ ਬਹੁਤ ਸਹੀ ਆ। ਆਹੋ, ਉਹ ਤਾਂ ਓਕੇ ਆ ਪੂਰਾ।
ਦੀਸ਼ਾ ਉਹ ਦੀਸ਼ਾ 26।
ਆਪਣੇ ਪਾਸਾ ਦਿਖਣਾ ਚਾਹੀਦਾ ਵਾ, ਨਾਲ
ਆਹੋ,
ਉਹ ਨਹੀਂ ਭਰਾਵਾ, ਇੱਕ ਮਿੰਟ, ਜਿਹੜੇ ਲਵਾ ਕੇ ਪਿੰਡ ਆਏ ਛੱਬੀਆਂ ਉਹੀ ਗਾਉਣ ਡਿਆ ਦੇਖੀ।
ਦਾ ਨਾ ਵੀ ਦਿਖੇ। ਬਹੁਤ ਵਧੀਆ। ਆਪਣਾ ਪਾਸਾ ਤਾਂ ਦਿਖਣ ਡਿਆ।
ਦੋ।
ਆਇਆ ਯਾਰ।
ਇਹ ਚਲਾਏ ਦੋ ਬੂਫਰ, ਦੂਜੀ ਚਲਾਇਆ ਸਿੰਗਲ ਬੂਫਰ। ਸੰਗੂ ਜੀ, ਕੀ ਕੀ ਨਵੇੜਿਆ ਫਿਰ ਅੱਜ ਜੋਤੇ? ਆ ਰਾਤ ਦੀ ਧੋ ਤੂੰ ਕਹਿਣ ਖੜੀ ਕੀਤੀ ਹੋਈ ਚੰਡ ਕੱਢ ਕੇ। ਲੈ ਐਵੇਂ ਹੋ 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 ਕਰੀ ਜਾਂਦਾ। ਕਰਤਾ ਇਕੱਠਾ, ਕਰਤਾ ਇਕੱਠਾ।
ਕਾਹਤੋਂ ਦੱਸੀਏ ਤੁਹਾਨੂੰ ਅਸੀਂ ਕਰਦਾ ਕੱਟਾ
ਤੁਸੀਂ ਨਾ ਸੁਧਰੀਆ।
ਨਹੀਂ। ਹੁਣ ਮੈਂ ਨਵਾਂ ਸੁਣਿਆ ਇੱਕ, ਹੱਦ ਪਾਰ ਕਰ ਦਿੱਤੀ ਆ ਤੂੰ, ਹੱਦ ਪਾਰ ਕਰ ਦਿੱਤੀ ਆ। ਮੈਂ ਕਿਹਾ ਜੋਤੇ ਹੁਣ ਇਹਨੂੰ ਆਪਾਂ ਬਣਾਉਨੇ ਆ ਆਪਣਾ ਕੋਡ ਵਰਡ।
ਚਲੋ ਰੈਗੂਲੇਟਰ ਵਗੈਰਾ ਵੀ ਲੱਗ ਗਿਆ, ਇਹਦਾ ਕੰਮ ਡਨ ਆ ਹਨਾ। ਅਲਟਰਨੇਟਰ ਲਾਓ ਇੱਥੇ,
ਇਹ ਕੀ ਆਖਾ ਕਰਤਾ ਵਾ? ਅਲਟਰਨੇਟਰ ਦੋ
ਉਹ ਪਿਆ, ਉਹ ਲਾ ਦੋ ਆਪਣੇ ਵਾਲੇ ਤੋਂ ਲਾਇਆ ਜਿਹੜਾ,
ਆਪਣੇ ਵਾਲੇ ਤੇ ਕਿਹੜਾ ਲਾਉਣਾ ਫਿਰ?
ਉਹ ਫੇਰ ਲਾ ਲਾਂਗੇ ਕੋਈ।
ਉਹ ਨਹੀਂ ਯਾਰ, ਇਦਾਂ ਨਹੀਂ ਕਰਦੇ ਹੁੰਦੇ ਅਸੀਂ ਹਟੇ।
ਤੁਸੀਂ ਨਾ ਸੁਧਰੀਆ। ਜੋਤਾ
ਆਦਾ ਨਾ ਦੱਸ।
ਵਲੌਗ ਚੱਲਦੇ ਚ ਕਹਿੰਦਾ ਆਹਾ ਹਾ, ਮੈਂ ਕਿਹਾ ਆਹ ਸ਼ੁਗਲਾ ਹੀ ਹੋ ਗਿਆ ਮੈਂ।
ਆਉ ਸਮਝਾਇਆ।
ਉਹ ਟੂਲ ਦੇਖ ਲਾ, ਸਾਰੀਆਂ ਗੱਡੀਆਂ 'ਚ ਰਹਿ ਨਾ ਜਾਵੇ ਪੇਚ ਕੋ ਚਾਬੀ ਮਾਨਾ ਆਪਣਾ ਚੱਲ ਜਾਂਦਾ ਹੁੰਦਾ ਕੋਈ ਨਾ ਕੋਈ।
ਨਹੀਂ ਨਹੀਂ, ਕੱਢ ਲਿਆ, ਕੱਢ ਲਿਆ ਸੀ।
ਉਧਰ ਮੀਟਰ ਛੱਡਿਆ ਸੰਘੂ ਹੋਣੀ ਉੱਥੇ ਅਲਟਰਨੇਟਰ
ਕਿੱਥੇ?
ਉਹ ਇਹਦੇ ਰੈਗੂਲੇਟਰਾਂ ਵਾਲੇ ਦੇ ਉੱਥੇ ਛੱਡ ਕੇ ਨਾ ਇਹਦਾ ਲਾਈ ਜਾਵੇ, ਕਹਿੰਦਾ ਤੂੰ ਰੱਖਿਆ ਆਇਆ ਉੱਥੇ।
ਰੇਡੀਏਟਰ ਵਾਲੀ ਦੁਕਾਨੇ। ਮੈਂ ਕਿਹਾ ਭਰਾਵਾ ਮੈਂ ਤੇ ਲੈ ਕੇ ਆਇਆ ਹੀ।
ਮੈਂ ਕਿਹਾ ਸਾਰੇ ਸਕੀਮੀ ਬਹੁਤ ਆ, ਨਾ ਲਾਉਣ ਨੂੰ ਬਾਹਲੀ ਸ਼ੇਰ ਆ ਜਨਤਾ।
ਉਹ ਸੀ ਵਜਾਇਆ
ਪਿਆ ਚੈਨਲ ਜਾ ਦੁਬਾਰਾ।
ਕਿੱਦਾਂ
ਨਹੀਂ, ਮੈਂ ਬਣਾਉਣਾ ਨਹੀਂ ਸੀ ਵਲੌਗ, ਇਹਦਾ ਕਰਕੇ ਆ ਜਿਹੜਾ ਉੱਤੇ ਚੜਿਆ ਬੈਠਾ ਚਬੂਤਰੇ ਤੇ, ਇਹ ਕਹਿ ਕਹਿ ਕੇ ਕਹਿ ਦਿੰਦਾ ਵਲੌਗ ਫੇਰ ਬਣਾ ਲਾ ਬਣਾ ਲਾ।
ਇਹਦੇ ਕਰਕੇ ਚੱਲ ਪਿਆ। ਦੱਸਣਾ ਹੋਵੇ ਨਾ ਕੋਸਾ ਨੂੰ ਇੱਥੇ ਰੱਖ।
ਸਾਰਾ ਨਾ ਕਿਤੇ ਬਣਾ ਲਓ, ਬਣਾ ਲਓ,
ਚਲੋ
ਕਿਉਂ ਸਿੰਘਮ ਜੀ,
ਬੇੜੀ ਬੈ ਗਈ ਸੂ,
ਹੁਣ ਹਨੇਰੇ ਜੀ ਹੋਣਗੀਆਂ ਵਾਇਰਿੰਗਾਂ,
ਰਹਿਣ ਦੇ,
ਆ ਜਾ ਉਤਰਿਆ ਥੱਲੇ।
ਕਿਤੇ ਸਾਰੇ ਸ਼ੈੱਡ 'ਚ ਹੀ ਨਾ ਹੱਥ ਆਉਂਦਾ ਹੋ ਜਾਵੇ।
ਤੁਸੀਂ ਨਾ ਸੁਧਰੀਆ,
ਓਏ ਇੱਧਰ ਤੋਂ ਮਾਰ ਦੋ ਲਾਈਟ, ਵਾਕਈ ਹੁਣ ਹੱਥ ਵਾਲਾ ਕੰਮ ਕਰਨਾ।
ਰਹਿਣ ਦੇ।
ਤੁਸੀਂ ਨਾ ਬੰਦਾ ਬਣੀਆਂ।
ਸਿੰਘਮ ਇੰਨਾ ਵੀ ਯਕੀਨ ਨਹੀਂ ਮੇਰੇ ਤੇ ਤੈਨੂੰ।
ਹੁਣ ਤਾਰਾਂ ਲਾਉਣ ਲੱਗ ਪਿਆ ਵੈਲਡਿੰਗ ਛੱਡ ਕੇ।
ਲਾਉਣੇ ਹੀ ਆ ਅਸੀਂ ਤੇ ਲਾਉਂਦੇ ਥੋੜੀ ਆ।
ਵੈਲਡਿੰਗ ਹੀ ਲੈ ਆਉਣਾ, ਜੋੜਾਂ ਤੇ ਲਾਈ ਜਾਣਾ।
ਚੱਕ ਹਾਂ, ਕਰ ਹਾਂ ਗੱਲ।
ਇੱਕ ਕੋਸਾ ਆ ਤੂੰ ਕੋਸਾ
ਕੀ ਖਾਦਾ ਸੂ?
ਕੋਸਾ ਕਿਹੜੀਆਂ ਗੱਲਾਂ ਕਰਦੇ ਆ?
ਮਟਰ ਹੀ ਖਾਦੀ।
ਉਹ ਕਿਹੜੀ ਕੀ ਕਹਿੰਦੀ ਹੁੰਦੀ ਬੁੜੀ, ਕਿਹਦਾ ਨਾਂ ਲੈਂਦੀ ਹੁੰਦੀ ਆ? ਤੂੰ ਗੋਲੀਆਂ ਖਾਨਾ, ਤੂੰ ਖਾਨਾ ਗੋਲੀਆਂ।
ਤੂੰ ਗੋਲੀਆਂ ਖਾਣਾ ਕ੍ਰਿਸ਼ਨ, ਤੂੰ ਵੇਚਦਾ ਗੋਲੀਆਂ।
ਕ੍ਰਿਸ਼ਨ ਆ ਉਹ।
ਅੱਗੇ ਵਾਲਾ ਨਹੀਂ ਬੋਲਣਾ, 18 ਪਲੱਸ ਹੋ ਜਾਣਾ ਨਹੀਂ ਤੇ ਕੰਮ।
ਮੈਂ ਸੋਚਣ ਡਿਆ ਬੱਤੀਆਂ ਦਾ ਪਾਣੀ ਜਿਹਾ ਬੰਦ ਕਰਾਇਆ ਨਾ ਓਏ, ਮੱਖੀਆਂ ਪੈ ਗਈਆਂ ਹੁਣ ਫੇਰ। ਆਹ ਵੀ ਲਾਉਣਾ ਯਾਰ ਕੱਪੜਾ ਜਿਹਾ।
ਓ ਵਾਹਿਗੁਰੂ,
ਚੱਲ ਉਤਰਿਆ ਉਸਤਾਦ, ਆ ਜਾ, ਗਰਮੀ ਬਹੁਤ ਆ ਭੈਣ ਚੋ।
ਟੇਪ ਰਹਿ ਗਈ ਇੱਕ ਜੋੜ ਤੇ।
ਓਏ ਹਾਂ, ਕਿੱਦਾਂ ਚਲਾਉਂਦਾ ਉੱਤੇ ਬਹਿ ਕੇ?
ਮੈਂ ਕਹਿੰਦਾ ਇਹਦਾ ਬਲੋ ਹੀ ਮਾਰਨ ਲੱਗ ਪਿਆ ਉਧਰ ਵੇ।
ਬਲੋ ਮਾਰਦਾ ਆ
ਆਹ ਥੱਲੇ
ਉਹ, ਕਹਿੰਦੇ ਇੰਜਣ ਉਂਜਣ ਸਹੀ ਆ ਇਹਦਾ।
ਪਤਾ ਨਹੀਂ ਕਹਿੰਦੇ ਜੱਟ ਜਗਾੜੀ ਨਹੀਂ ਮੇਰਾ, ਮਹਿੰਗੀ ਜਗਾੜੀ ਨਹੀਂ ਮੇਰਾ।
ਆ ਇੱਥੋਂ ਇਹ ਮਾੜਾ ਮਾੜਾ ਸਿਮਦਾ ਸੀ, ਉੱਥੇ ਟਾਂਕਾ ਲਵਾਤਾ ਇਹਦੇ।
ਬ੍ਰੇਕਾਂ ਨਹੀਂ ਲੱਗਣੀਆਂ, ਬ੍ਰੇਕਾਂ ਨਹੀਂ ਲੱਗਣੀਆਂ।
ਹੈ
ਮੈਂ ਅੱਗੇ ਹੁੰਦਾ
ਸਹੀ ਆ ਬਾ, ਓਕੇ ਆ। ਟਾਪਾ ਰੱਖਣਾ ਕੱਲਾ ਉੱਤੇ ਹੁਣ
ਟਾਪਾ ਰਹਿ ਗਿਆ ਤੇ ਰੰਗ ਆਪਣਾ ਬਸ ਸਾਈਡ ਜੀ ਤੇ ਲੱਗ ਗਈ।
ਬਸ ਸਹੀ ਆ। ਆਉਣ ਦੇ।
ਆ ਜੈਲੇ ਦੇ ਰੋਕਦਾ ਰੋਕਦਾ ਜੈਲੇ ਦੇ ਪਿੰਜਰੇ ਤੇ ਚੜ ਗਿਆ।
ਆਉਣ ਦੇ, ਆਉਣ ਦੇ, ਆਉਣ ਦੇ ਬਾ, ਬਹੁਤ ਆ, ਕਰਦੇ ਬੰਦ ਸਿੱਧੇ ਟਾਇਰ ਕਰਕੇ। ਓਹੋ, ਉਹਦਾ ਟਾਇਰ ਖੋਲ ਕੇ ਨਾ ਉਹਦਾ ਸਮਾਨ ਦੇ ਕੀ ਪੈਣ ਵਾਲਾ, ਜੇ ਟਾਈਮ ਹੋਇਆ ਤਾਂ ਇਹਦੇ ਆ ਮਰਗਾੜ ਖੋਲ ਦਿਓ ਦੋਨੇ। ਮੈਂ ਆਉਣਾ ਆ। ਹੈਂ, ਮੈਂ ਮਾੜਾ ਜਾਣਾ ਸੀ ਬੈਂਕ, ਉਧਰੋਂ ਗੇੜੀ ਕੱਢ ਕੇ ਆਉਣੇ ਉਹਨਾਂ ਟਾਈਮ, ਨਾਲੇ ਖਾਣ ਨੂੰ ਲਿਆਉਣੇ ਕੁਛ, ਮਾਤਾ ਹੁਣੀ ਅੱਜ ਹੈ ਨਹੀਂ ਘਰੇ, ਤੇ ਨਾਲੇ ਖਾਣ ਨੂੰ ਲਿਆਉਣੇ ਆ ਕੁਛ ਤੇ ਨਾਲੇ ਜਾ ਕੇ ਆਉਣੇ ਬੈਂਕ। ਰੇਸ ਵਧਾਈ ਇਹਦੀ ਉਸਤਾਦ।
ਆਹ ਸਲਾਂਸਰ ਲਾ ਕੇ ਸਟਾਰਟ ਕਰਦੇ ਆ,
ਛੰਗੂ ਕੀ ਯਾਦ ਰੱਖੂਗਾ, ਮੈਂ ਵੀ ਕਾਰੀਗਰ ਆ ਪੂਰਾ ਟੌਪ ਦਾ।
ਨਾਲੇ ਇਹਦੀ ਆਵਾਜ਼ ਪਤਾ ਲੱਗ ਜੂਗੀ।
ਉਸਤਾਦ ਜੀ, ਆ ਪੇਟੀ 'ਚ ਗੋਲੇ ਕੱਢਣੇ ਬਾਅਦ ਚ। ਏ ਰੱਬਾ, ਚੱਕ ਲੋ ਧਰ ਲੋ, ਹੋ ਗਈ ਮਿੱਤਰਾ।
ਡੋਡਾ ਮਿਸਤਰੀ।
ਡੋਡਾ ਮਿਸਰੀ, ਡੋਡਾ ਮਿਸਰੀ।
ਇਹ ਬਾਤ ਤੇਰੀ ਭੈਣ ਨੂੰ, ਤੇਰੀ ਨੂੰ ਲੂਤਾ ਮੇਰੇ ਸਾਲੇ ਨੇ।
ਪੈ ਗਿਆ ਪੈਰ 'ਚ, ਪੈਰ 'ਚ ਵੜ ਗਿਆ।
ਹੋਰ ਕੀ, ਉਹ ਭੈਣ ਨੂੰ ਬੜੀ ਜ਼ੋਰ ਦੀ ਆ।
ਮਹਿੰਦਰੇ ਬਲੋ ਮਾਰਦਾ ਨਾਲੇ ਰਿੰਗ ਨਾ ਪਾਈ ਜਾਂਦੇ।
ਓਏ, ਉਹ ਕਹਿੰਦਾ ਸਾਡਾ ਇੰਜਣ ਸਹੀ ਆ, ਆਪਾਂ ਕੀ ਕਹਿਣਾ ਹੁਣ ਅਗਲੇ ਨੂੰ। ਉਹ ਜਿਹੜਾ ਮੁੰਡਾ ਬਾਹਰ ਆ ਉਹ ਤਾਂ ਕਹਿੰਦਾ ਇਹ ਕੰਮ ਕਰਦੇ, ਜਿਹੜਾ ਇੱਥੇ ਉਹ ਕਹਿੰਦਾ ਨਹੀਂ ਸਾਡਾ ਟਰੈਕਟਰ ਸਹੀ ਆ।
ਵਾਕਿਆ ਇੰਦ ਮਾਰੂ ਤਾਂ ਵੇਟਰ ਪਾਇਆ ਨਾ ਹੋਤਾ ਜਾ ਕੇ।
ਦੱਸੂਗਾ ਨਾਲ ਹੀ ਇੰਜਣ ਵੀ ਸਹੀ ਆ ਕਿ ਨਹੀਂ।
ਤੂੰ ਸਟਾਰਟ ਕਰਦੇ ਆ ਬਲੋ ਮਾਰ ਤਾਂ ਹੀ ਸੀਲਾਂ ਲੀਕ ਦੀਆਂ।
ਇਹ ਲਾਉਣਾ ਮਹਿੰਦਰੇ ਤੇ, ਆਵਾਜ਼ ਚੈੱਕ ਕਰੋ ਮਾੜੀ ਜੀ। ਚੱਕ ਲਓ ਉਸਤਾਦ ਜੀ, ਡਨ ਆ, ਪਾਲਿਸ਼ ਮਾਰਦਾ ਤਾਂ ਓਕੇ ਰਿਪੋਰਟ ਆ।
ਇਹ ਭੈਣ ਨੂੰ ਜੱਟਾਂ ਵਾਲਾ ਕੰਮ ਕਰਨਾ ਪੈਣਾ ਆ।
ਲੀਥੀਅਮ, ਲੀਥੀਅਮ 14 1 ਹੈ।
ਕੱਪੜਿਆਂ ਕੁੱਪੜਿਆਂ ਨਾਲ ਨਹੀਂ ਗੱਲਾਂ ਬਣਦੀਆਂ। ਓਏ ਸਾਡੇ ਕੱਪੜਿਆਂ ਨਾਲ ਨਹੀਂ ਗੱਲਾਂ ਬਣਦੀਆਂ, ਜੱਟਾਂ ਵਾਲਾ ਕੰਮ ਕਰਨਾ।
ਚੋਬਰਾ ਕਹਿ ਦੂ ਕੋਈ ਵੈਲਡ ਹੋਇਆ। ਕਿਆ ਬਾਤ ਆ ਵਾਕਿਆ ਹੀ।
ਮੂੰਹ ਦੇਖ ਆਈ
ਅੱਜ ਰੀਝਾਂ ਲੱਗਣ ਡੀਆਂ ਸੀ ਇੱਥੇ ਵਾਕਿਆ ਹੀ। ਉਹ ਮਾਮਾ ਭੈਣ ਸਫਾਈ ਵਾਕਿਆ ਬਹੁਤ ਖਰੀ ਆਈ।
ਅੱਜ ਵਿਹਲੇ ਆ।
ਕਿਉਂ ਘੰਡਿਆ ਪੂਰਾ ਐਨ।
ਅਰਥ ਕਿੱਥੇ ਲਾਵਾਂ?
ਇਹ ਮਿੰਦਰੀ ਦਾ, ਮਿੰਦਰੀ ਦੇ ਲੱਗੂ ਇਹ।
ਉਹ ਅਰਥ ਕਿਤੇ ਲਾ ਦੇ, ਇੱਥੇ ਐਚ ਫਸਾ ਲਾ ਲੈ।
ਆਪਾਂ ਮੂੰਹ ਚ ਲਾ ਲਾ, ਕੁਛ ਨਹੀਂ ਹੁੰਦਾ।
ਉਹ ਉਹਦੇ ਵਾਂਗੂ ਗੇਟ ਨਾ ਲਾ ਦੇ। ਕਹਿੰਦਾ ਅਰਥ ਲਾਇਆ ਤਾਂ ਕਹਿੰਦਾ ਗੇਟ ਨਾ ਕਰ ਲਓ ਵੈਲਡ।
ਗੁੱਸਾ ਕਹਿੰਦਾ ਇਹਦਾ
ਥੱਲੇ ਨਾ ਰੱਖੀ, ਜੁੜ ਜਾਂਦਾ ਟਾਪੇ ਨਾਲ ਇਹ। ਸੰਗੂ ਜੀ ਟਰਾਈ ਲੈਂਦੇ ਹੋਏ ਟਰੈਕਟਰ ਦੀ। ਸੋਹਣੀਆਂ ਲਾਦੀਆਂ ਲਾਈਟਾਂ ਵੈਸੇ, ਮਹਿੰਗੀਆਂ ਬਹੁਤ ਆ ਪਰ ਨਾਰਮਲ ਨਾਲੋਂ, ਮਤਲਬ ਨਾਰਮਲ ਤਾਂ 7-800 ਦੀਆਂ ਵੀ ਆ ਜਾਂਦੀਆਂ ਆ।
ਆਇਆ ਚੰਗੀ ਤਰ੍ਹਾਂ, ਉਦਾਂ ਹੀ ਭੱਜੀ ਨਹੀਂ ਚੀਜ਼।
ਮੈਂ ਕਿਹਾ 2 ਫੁੱਟੇ ਟਾਇਰ ਚੌੜੇ ਪੈ ਗਿਆ ਫੇਰ ਬਣਨੀ ਗੱਲ।
ਸੰਗੂ ਇਹਨੂੰ ਮੋੜ ਮੋੜ ਵੀ ਲਾ ਇਹਨੂੰ। ਸੰਗੂ ਸਿੱਧਾ ਹੀ ਲਈ ਜਾਂਦਾ ਉਹ। ਜਾੜੂ ਅੱਜ ਕਿਸੇ ਦੇ ਲੱਗਦਾ।
ਟਾਇਟ ਕਰ ਉਹਨੂੰ।
ਉਹਦਾ ਚੱਕਰ ਮਾੜੀ
ਹੈ ਚੱਕਾਂ ਨਾ ਕਿੰਨਾ ਨੰਬਰ ਆ?
ਉਹਦਾ ਹੱਥਾਂ ਚੱਕੀ ਜਾਣੀ
ਕੀ ਬ੍ਰੇਕ ਚੱਕਣੀ ਹੈ?
ਐ ਨਹੀਂ ਐ ਯਾਰ ਤਾਂ ਮੈਨੂੰ ਪਤਾ ਹੀ ਨਾ ਮਗਰ ਮਗਰ ਤੂੰ ਸਾਫਾ ਪੈਣਾ।
ਪਿੱਛੋਂ ਨਹੀਂ ਲੱਗਣੀ। ਇਹਦਾ ਯੂ ਪੈਪ ਵੀ ਕੱਸ ਲਿਆ।
ਦੇ ਤਾਂ ਦੇਖੀ ਬਸ।
ਸੰਗੂ ਇਹਦੀ ਕੋਚ ਲਾ, ਇਹਦੀ ਕੋਚ ਲਾ।
ਉਹ ਰੰਗ ਕੱਢਦਾ।
ਮੈਂ ਧਿਆਨ ਨਹੀਂ ਦਿੱਤਾ।
ਕਿਆ ਬਾਤ ਹੈ।
ਪਾਸ ਹੋ ਗਈ ਸੰਗੂ, ਪਾਸ ਹੋ ਗਈ।
ਪਿੱਛੇ ਨੂੰ ਨਹੀਂ ਲੱਗਦੀਆਂ ਸਾਲਿਆਂ ਦੀਆਂ, ਮਗਰ ਨੂੰ ਉਹ ਕਹਿੰਦੇ ਆਪੇ ਰੋਕ ਲਓ।
ਇਹ ਕੀ ਪੰਗਾ ਆ?
ਇਹ ਬਿਮਾਰੀ ਆ ਡਿਸਕ ਨੂੰ ਸਾਲੀ। ਜਾਂ ਸਮਾਨ ਨਵਾਂ ਹੋਵੇ, ਟੋਟਲ ਸਮਾਨ ਨਵਾਂ ਹੋਵੇ ਫੇਰ ਬਣਦੀ ਗੱਲ ਬੈਗ ਤੇ।
ਹੋਰ ਨੂੰ ਸਹੀ ਲੱਗਦੀ ਆ।
ਜਿੱਦਾਂ ਆਪਣੇ ਵਾਲੇ ਦੀ ਉਹ ਪਿੱਛੇ ਨੂੰ ਵੀ ਲੱਗਦੀ ਆ, ਉਹ ਚ ਸਾਰਾ ਕੁਝ ਨਵਾਂ ਪਾਇਆ ਸੀ, ਇਕੱਲਾ ਕੋਚ ਹੀ ਰੱਖਿਆ ਸੀ ਉਹ।
ਓਕੇ। ਇਹ ਆ ਸੰਗੂ ਕਰਿਆ ਹੀ
ਓ ਨਟ ਦੋ ਹੀ ਲੱਗੇ ਆ।
ਉਹ ਚੱਕਾ ਖੋਲ ਕੇ ਤੇ ਬੈਠਾ। ਉਹ ਗੰਨਾ ਵਾਲੀ ਟੱਲੀ ਲੈ ਕੇ ਨਾ ਉੱਥੇ
ਹਾਂ ਉਹ ਕਰਦਾ ਸਫਾਈ।
ਵਾਹ ਥੋੜੀ ਬਣਦੀ ਨਾ ਸਲੰਦਰ ਨਾਲ।
ਹੈ।
ਲੱਗਦੀ ਲੱਗਦੀ ਨਾ ਗੋਤੇ ਦੇ ਨਾ ਬੁੱਗੀ ਦਵਾ ਲਈ ਉੱਥੇ।